ਕੋਈ ਮਕਾਨ ਪਾਉਣਾ ਜਾਂ ਮਕਾਨ ਦੇ ਵਿੱਚ ਕੋਈ ਅਲਟਰੇਸ਼ਨ ਕਰਨੀ ਆ, ਆਪਾਂ ਲੱਭਦੇ ਕਿਸੇ ਬੰਦੇ ਨੂੰ ਤੇ ਸਾਨੂੰ ਕੋਈ ਦੱਸੇ ਕਿ ਉਸ ਬੰਦੇ ਕੋਲ ਜਾ, ਉਹ ਤੇਰਾ ਕੰਮ ਵਧੀਆ ਕਰੂਗਾ। ਤੇ ਅਗਰ ਕੋਈ ਦੁਨਿਆਵੀ ਕੰਮ ਸਾਡੇ ਅੜੇ ਹੋਏ ਆ, ਪੂਰੇ ਨਹੀਂ ਹੁੰਦੇ, ਆਪਾਂ ਨੱਠੇ ਭੱਜੇ ਫਿਰਦੇ ਆਂ। ਸਾਨੂੰ ਕੋਈ ਬੰਦਾ ਮਿਲ ਜਾਏ, ਸਾਨੂੰ ਕੋਈ ਉਪਾਅ ਕਰਨ ਵਾਲਾ ਮਿਲ ਜਾਏ, ਅਸੀਂ ਕਰਾਂਗੇ, ਪਰ ਕੋਈ ਦੱਸੇ ਸਾਨੂੰ ਐਸਾ ਰਾਹ, ਅਸੀਂ ਜਾਂਦੇ ਆਂ, ਪੁੱਛਾਂ ਲੈਣ ਵੀ ਜਾਂਦੇ ਆਂ ਪਹਾੜਾਂ ਦੇ ਵਿੱਚ, ਪਾਠ ਵਗੈਰਾ ਵੀ ਕਰਾਉਂਦੇ ਆਂ, ਜਗਰਾਤੇ ਵੀ, ਕੀਰਤਨ ਵਗੈਰਾ ਵੀ ਕਰਾਉਂਦੇ ਆਂ, ਕੋਈ ਹੋਰ ਕਰਮ ਕਾਂਡ ਆ, ਅਸੀਂ ਉਹ ਵੀ ਕਰਨ ਨੂੰ ਤਿਆਰ ਹੁੰਦੇ ਆਂ ਕਿ ਸਾਡਾ ਕੰਮ ਜਿਹੜਾ ਆ ਅੜਿਆ ਆ, ਉਹ ਪੂਰਾ ਹੋ ਜਾਏ। ਏਦਾਂ ਹੀ Gurbani ਦੇ ਵਿੱਚ ਮੇਰੇ ਮਹਾਰਾਜ ਨੇ ਲਿਖਿਆ, ਉਹਨਾਂ ਦੇ ਨਾਲ ਵੀ ਕੋਈ ਇਦਾਂ ਦਾ ਐਕਸਪੀਰੀਅੰਸ ਹੋਇਆ ਹੋਏਗਾ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀਉ, ਮੈਂ ਆਸਾ ਰੱਖੀ ਚਿੱਤ ਮੇਂ, ਮੇਰਾ ਸਭੋ ਦੁੱਖ ਗਵਾਏ ਜੀਉ। ਆਇਆ ਹੋਣਾ ਮਹਾਰਾਜ ਦੇ ਕੋਲ ਵੀ ਚੱਲ ਕੇ ਕੋਈ ਇਦਾਂ ਦਾ ਬੰਦਾ, ਜਿਹਨੇ ਕਿਹਾ ਹੋਣਾ ਕਿ ਮੈਂ ਬਹੁਤ ਦੂਰੋਂ ਚੱਲ ਕੇ ਆਇਆ ਸੱਚੇ ਪਾਤਸ਼ਾਹ, ਪਰ ਉਹਨੇ ਵਾਟ ਦੀ ਗੱਲ ਨਹੀਂ ਕੀਤੀ ਕਿ ਮੈਂ ਇੰਨੀਆਂ ਵਾਟਾਂ ਚੱਲ ਕੇ ਆਇਆ, ਮੈਂ ਇੰਨਾ ਰਸਤਾ ਤੈਅ ਕਰਕੇ ਆਇਆ, ਮੈਂ ਇੰਨਾ ਪੈਂਡਾ ਤੈਅ ਕਰਕੇ ਆਇਆ। ਉਸ ਚੱਲਣ ਦੀ ਗੱਲ ਨਹੀਂ ਕੀਤੀ, ਉਹਨੇ ਜਨਮਾਂ ਜਨਮਾਂ ਦੀ ਕੀਤੀ ਹੋਊਗੀ ਕਿ ਮੈਂ ਬਹੁਤ ਜਨਮ ਵਿਛੜਿਆ ਸੀ। ਮੈਂ ਜਦੋਂ ਤੁਹਾਡਾ ਕੋਈ ਗੁਰਸਿੱਖ ਦੇਖਿਆ, ਮੈਂ ਉਹਨੂੰ ਨਮਸਕਾਰ ਕੀਤੀ। ਜੋ ਦੀਸੈ ਗੁਰਸਿੱਖੜਾ, ਨਿਵ ਨਿਵ ਲਾਗੈ ਪਾਉ ਜੀਉ। ਮੈਨੂੰ ਇਦਾਂ ਦਾ ਪਿਆਰਾ ਮਿਲਿਆ ਤੁਹਾਡਾ, ਜਿਹੜਾ ਬੜਾ ਹੀ ਸੁਚੱਜਾ ਸੀ, ਬੜਾ ਹੀ ਸਿਆਣਾ ਸੀ, ਬੜਾ ਹੀ ਵਿਸ਼ਵਾਸੀ। ਮੈਂ ਉਹਦੇ ਚਰਨਾਂ ਤੇ ਨਤਮਸਤਕ ਕੀਤਾ ਸੱਚੇ ਪਾਤਸ਼ਾਹ ਜੀ, ਤੇ ਮੈਂ ਪੁੱਛਿਆ, ਮੈਨੂੰ ਵੀ ਦੱਸ ਆਪਣੇ ਕਿਸੇ ਗੁਰੂ ਦਾ ਨਾਂ, ਜਿੱਥੋਂ ਤੂੰ ਇੰਨਾ ਕੁਝ ਸਿੱਖਿਆ, ਇੰਨੀ ਲਿਆਕਤ ਆ ਤੇਰੇ ਵਿੱਚ, ਇੰਨਾ ਵਿਸ਼ਵਾਸ ਆ ਇਸ ਅਕਾਲ ਪੁਰਖ ਤੇ, ਮੈਨੂੰ ਵੀ ਦੱਸ ਉਸ ਗੁਰੂ ਦਾ ਪਤਾ। ਆਖਾਂ ਬਿਰਥਾ ਜੀ ਕੀ, ਗੁਰੂ ਸੱਜਣ ਦੇ ਮਿਲਾਏ ਜੀਉ। ਮੈਨੂੰ ਵੀ ਦੱਸ ਆਪਣੇ ਕਿਸੇ ਗੁਰੂ ਦਾ ਪਤਾ। ਓਏ ਮੈਂ ਵੀ ਬਣਨਾ ਚਾਹੁੰਦਾ ਤੇਰੇ ਵਰਗਾ। ਓ ਮੈਂ ਵੀ ਚਾਹੁੰਦਾ ਮੇਰੇ ਵਿੱਚ ਨਿਮਰਤਾ ਆ ਜਾਏ। ਮੈਂ ਵੀ ਚਾਹੁੰਦਾ ਤੇਰੇ ਵਰਗਾ ਵਿਸ਼ਵਾਸੀ ਬਣ ਜਾਂ। ਓਏ ਦੱਸ ਕੋਈ ਪਤਾ ਮੇਰੇ ਗੁਰੂ ਦਾ। ਤੇ ਉਹਨੇ ਤੁਹਾਡਾ ਪਤਾ ਦਿੱਤਾ ਮੇਰੇ ਸੱਚੇ ਪਾਤਸ਼ਾਹ ਜੀ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀਉ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਮੈਂ ਆਇਆ ਤੁਹਾਡੇ ਚਰਨਾਂ ਦੇ ਵਿੱਚ, ਮੇਰੇ ਤੇ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਮੈਨੂੰ ਆਪਣੇ ਨਾਲ ਜੋੜੋ, ਮੇਰਾ ਵਿਸ਼ਵਾਸ ਬਣੇ। ਤਾਂ ਮਹਾਰਾਜ ਨੇ ਪੁੱਛਿਆ ਹੋਣਾ, ਓਏ ਭਾਈ, ਕੀ ਕਰਨ ਆਇਆ ਤੂੰ ਮੇਰੇ ਕੋਲ? ਤਾਂ ਉਹਨੇ ਕਿਹਾ ਹੋਣਾ, ਸੱਚੇ ਪਾਤਸ਼ਾਹ ਜੀ, ਪੈਸੇ ਦੀ ਕੋਈ ਕਮੀ ਨਹੀਂ, ਦੁਨਿਆਵੀ ਚੀਜ਼ਾਂ, ਮਟੀਰੀਅਲਿਸਟਿਕ ਚੀਜ਼ਾਂ ਬਹੁਤ ਨੇ ਮੇਰੇ ਕੋਲ, ਬੈਂਕਾਂ ਭਰੀਆਂ ਪਈਆਂ ਨੇ ਪੈਸੇ ਦੇ ਨਾਲ, ਪਰ ਸਕੂਨ ਨਹੀਂ, ਵਿਸਥਾਰ ਨਹੀਂ ਜ਼ਿੰਦਗੀ ਦੇ ਵਿੱਚ, ਠਹਿਰਾਓ ਨਹੀਂ, ਸਹਿਜ ਨਹੀਂ। ਮੈਂ ਕੀ ਕਰਾਂ? ਮੈਨੂੰ ਦੱਸੋ ਮੈਂ ਕੀ ਕਰਾਂ?
ਤਾਂ ਮਹਾਰਾਜ ਨੇ ਸੁਭਾਵਿਕ ਹੀ ਫਰਮਾਇਆ ਹੋਏਗਾ, ਮਾਇਆ ਵਿੱਚ ਸਹਿਜ ਨਾ ਉਪਜੈ। ਇਸ ਮਾਇਆ ਦੇ ਵਿੱਚ ਸਹਿਜ ਨਹੀਂ, ਪਿਆਰ ਨਹੀਂ, ਨਿਮਰਤਾ ਨਹੀਂ, ਠਹਿਰਾਓ ਨਹੀਂ, ਇਕਾਗਰਤਾ ਨਹੀਂ, ਸਕੂਨ ਨਹੀਂ। ਮਾਇਆ ਦੂਜੇ ਪਾਏ। ਮਾਇਆ ਦ્વੈਸ਼ ਭਾਵਨਾ ਪੈਦਾ ਕਰਦੀ ਆ, ਦੂਰ ਕਰਦੀ ਆ ਸਾਨੂੰ ਲੋਕਾਂ ਦੇ ਕੋਲੋਂ, ਹੰਕਾਰ ਪੈਦਾ ਕਰਦੀ ਆ, ਇਹਦੇ ਵਿੱਚ ਸੁੱਖ ਨਹੀਂ ਹੈ। ਤੇ ਉਹਨੇ ਵੀ ਬੜੇ ਪਿਆਰ ਦੇ ਨਾਲ, ਨਿਮਰਤਾ ਦੇ ਨਾਲ, ਸਹਿਜ ਭਾਵਨਾ ਦੇ ਨਾਲ ਪੁੱਛਿਆ ਹੋਵੇਗਾ, ਸੱਚੇ ਪਾਤਸ਼ਾਹ ਜੀ, ਬਖਸ਼ਿਸ਼ ਕਰੋ, ਸਹਿਜ ਕਿੱਥੋਂ ਮਿਲ ਸਕਦਾ? ਤੇ ਮਹਾਰਾਜ ਨੇ ਵੀ ਬੜੇ ਪਿਆਰ ਦੇ ਨਾਲ, ਸ਼ਾਇਦ ਉਹਦੇ ਹੱਥ ਫੜੇ ਹੋਣਗੇ, ਸ਼ਾਇਦ ਉਹਨੂੰ ਗਲਵੱਕੜੀ ਪਾਈ ਹੋਏਗੀ, ਬੜੀ ਨਿਮਰਤਾ ਦੇ ਨਾਲ ਮਹਾਰਾਜ ਨੇ ਸਮਝਾਇਆ, ਭਾਈ ਰੇ, ਭਾਈ, ਭਾਈ ਰੇ, ਗੁਰ ਬਿਨ ਸਹਿਜ ਨਾ ਹੋਏ। ਗੁਰੂ ਤੋਂ ਬਗੈਰ ਸਹਿਜ ਨਹੀਂ ਹੋ ਸਕਦਾ, ਗੁਰੂ ਤੋਂ ਬਗੈਰ ਜ਼ਿੰਦਗੀ ਦੇ ਵਿੱਚ ਸ਼ਾਂਤੀ ਨਹੀਂ ਆ ਸਕਦੀ। ਤੈਨੂੰ ਗੁਰੂ ਚਾਹੀਦਾ ਜਿਹੜਾ ਤੈਨੂੰ ਇਸ ਅਕਾਲ ਪੁਰਖ ਦੇ ਨਾਲ ਮਿਲਾ ਦੇ। ਪਰਮਾਤਮਾ ਨੂੰ ਜਾਣਨ ਤੋਂ ਬਾਅਦ ਹੀ, ਪਰਮਾਤਮਾ ਨੂੰ ਮਿਲਣ ਤੋਂ ਬਾਅਦ ਹੀ, ਪਰਮਾਤਮਾ ਦੀ ਜਾਣਕਾਰੀ ਲਏ ਤੋਂ ਬਾਅਦ ਹੀ ਸਕੂਨ ਜ਼ਿੰਦਗੀ 'ਚ ਆ ਸਕਦਾ, ਉਦਾਂ ਨਹੀਂ ਆ ਸਕਦਾ। ਸ਼ਬਦੇ ਹੀ ਤੇ ਉਪਜੈ, ਹਰ ਪਾਇਆ ਸੱਚ ਸੋਈ। ਹੁਣ ਤੂੰ ਮੇਰੇ ਕੋਲ ਆ ਹੀ ਗਿਆ ਨਾ, ਤੈਨੂੰ ਪਰਮਾਤਮਾ ਦੇ ਦਰਸ਼ਨ ਹੋ ਸਕਦੇ ਨੇ, ਇਸ ਅਕਾਲ ਪੁਰਖ ਦੇ, ਇਸ ਹਰ ਦੇ, ਇਸ ਸੱਚ ਦੇ ਦਰਸ਼ਨ ਹੋ ਸਕਦੇ ਨੇ। ਤੂੰ ਆਪਣੇ ਆਪ ਨੂੰ ਲੈ ਕੇ ਆਇਆ। ਆਪਣਾ ਆਪ ਕੀ ਆ? ਇਹ ਮਨ, ਇਹ ਸੋਚ, ਸਰੀਰ ਨਹੀਂ। ਜਦੋਂ ਆਪਾਂ ਕਿਤੇ ਗੁਰੂ ਘਰ ਦੇ ਵਿੱਚ ਜਾਂਦੇ ਆ, ਸਾਡਾ ਮਨ ਭਟਕਦਾ ਰਹਿੰਦਾ। ਆਪਾਂ ਸਰੀਰਕ ਤੌਰ ਤੇ ਫਿਜ਼ੀਕਲੀ ਉੱਥੇ ਬੈਠੇ ਹੁੰਨੇ ਆ, ਪਰ ਮਾਈਂਡ ਸਾਡਾ, ਸਾਡੀ ਸੋਚ ਨੱਠੀ ਭੱਜੀ ਫਿਰਦੀ ਹੁੰਦੀ ਆ। ਉਹ ਕਹਿੰਦੇ, ਤੂੰ ਸੋਚ ਨੂੰ ਲੈ ਕੇ ਆਇਆ, ਤੈਨੂੰ ਮੈਂ ਕਿਉਂ ਨਾ ਭਰਪੂਰ ਕਰਕੇ ਭੇਜੂੰਗਾ। ਐਸੀ ਕਿਰਪਾ ਕੀਤੀ ਮੇਰੇ ਸਤਿਗੁਰੂ ਨੇ, ਆਪਣੇ ਚਰਨਾਂ ਦੇ ਨਾਲ ਲਾਇਆ, ਆਪਣੀ ਪ੍ਰੀਤੀ ਦਿੱਤੀ, ਵਿਸ਼ਵਾਸ ਦਿੱਤਾ। ਤੇ ਉਹਨੇ ਵੀ ਸਹਿਜ ਸੁਭਾਏ ਕਿਹਾ ਫੇਰ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਵਿਨਾਸ਼ੀ ਘਰ ਮੈਂ ਪਾਇਆ। ਮੈਨੂੰ ਕਿਤੇ ਨੱਠਣ ਭੱਜਣ ਦੀ ਲੋੜ ਹੀ ਨਹੀਂ ਪਈ। ਇਹ ਪ੍ਰਮਾਤਮਾ ਤਾਂ ਮੇਰੇ ਘਰ ਦੇ ਵਿੱਚ ਹੀ ਸੀ, ਮੇਰੇ ਗੁਰੂ ਦੇ ਮੁਖਾਰਬਿੰਦ ਤੇ ਹੀ ਸੀ, ਮੇਰੇ ਗੁਰੂ ਦੇ ਚਰਨਾਂ ਦੇ ਵਿੱਚ ਹੀ ਸੀ ਇਹ। ਬਸ ਇੱਕ ਸਿਰ ਨੂੰ ਝੁਕਾਉਣ ਦੀ ਲੋੜ ਆ, ਸਾਰਾ ਕੁਝ ਮਿਲ ਜਾਂਦਾ, ਸਾਰਾ ਕੁਝ ਮਿਲ ਜਾਂਦਾ। ਰੱਬ ਰਾਖਾ।